ਆਪਣੇ ਨੌਜਵਾਨ ਸੀਗੇ, ਚਾਹੇ ਬੀਬੀਆਂ ਸੀ ਜਾਂ ਕਿਸਾਨ ਸੀਗੇ ਜਾਂ ਮਜ਼ਦੂਰ ਸੀ, ਭਾਵੇਂ ਸਾਡੀਆਂ ਬੇਟੀਆਂ ਸੀ, ਉਹਨਾਂ ਨੂੰ ਜਿੱਥੇ ਸਾਈਕਲ ਵੀ ਦਿੱਤੇ ਆ, ਸ਼ਗਨ ਸਕੀਮਾਂ ਵੀ ਦਿੱਤੀਆਂ, ਵਜ਼ੀਫੇ ਵੀ ਦਿੱਤੇ, ਹੋਰ ਬਹੁਤ ਤਰ੍ਹਾਂ ਦੀਆਂ ਸਕੀਮਾਂ ਸ਼੍ਰੋਮਣੀ ਅਕਾਲੀ ਦਲ ਲੈ ਕੇ ਆਇਆ ਸੀ। ਸੋ ਹਰ ਵਰਗ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਲਿਆਉਣਾ ਚਾਹੁੰਦਾ ਹੈ ਔਰ ਸ਼੍ਰੋਮਣੀ ਅਕਾਲੀ ਦਲ ਦੇ ਅੱਜ ਹੱਕ ਦੇ ਵਿੱਚ ਹੈ, ਕਿਉਂਕਿ ਜੇ ਪੰਜਾਬ ਦੀ ਭਾਈਚਾਰਕ ਸਾਂਝ ਨੂੰ ਕੋਈ ਕਾਇਮ ਕਰ ਸਕਦਾ ਹੈ, ਹਿੰਦੂ ਸਿੱਖ ਏਕਤਾ ਨੂੰ ਕੋਈ ਕਾਇਮ ਕਾਇਮ ਕਰ ਸਕਦਾ ਤਾਂ ਸ਼੍ਰੋਮਣੀ ਅਕਾਲੀ ਦਲ ਹੈ। ਇਹ ਤੋਂ ਇਲਾਵਾ ਸਾਰੀਆਂ ਚਾਹੇ ਦਿੱਲੀ ਤੋਂ ਆਈਆਂ ਨੈਸ਼ਨਲ ਪਾਰਟੀਆਂ, ਉਹ ਸਿਰਫ ਔਰ ਸਿਰਫ ਵੋਟ ਦੀ ਰਾਜਨੀਤੀ ਕਰਦੀਆਂ ਰਾਣਾ ਮੰਗਾ। ਪਰ ਜੋ ਅੱਜ ਦੇ ਹਾਲਾਤ ਨੇ ਉਹਦੇ ਹਿਸਾਬ ਨਾਲ ਨਹੀਂ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਕਿਸੇ ਨਾਲ ਗੱਠਜੋੜ ਕਰੇ, ਕਿਉਂਕਿ ਦੇਖੋ ਖੇਤਰੀ ਪਾਰਟੀ ਉਹ ਤਾਂ ਜਿਹੜੀ ਆਪਣੇ ਖੇਤਰ ਦੀ ਗੱਲ ਕਰੂਗੀ। ਜੇ ਅੱਜ ਆਪਾਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਇਹਨਾਂ ਨੇ ਬਹੁਤ ਵੱਡੇ ਗੱਲਾਂ ਕੀਤੀਆਂ ਸੀ, ਲੇਕਿਨ ਇਹਨਾਂ ਦੀ ਸਰਕਾਰ ਵੇਲੇ ਬੀਬੀਐਮਬੀ ਚੋਂ ਵੀ ਸਾਡਾ ਨੁਕਸਾਨ ਹੋਇਆ, ਪੰਜਾਬ ਦੇ ਪਾਣੀਆਂ ਦੇ ਵਿੱਚ ਵੀ ਨੁਕਸਾਨ ਹੋ ਰਿਹਾ। ਚੰਡੀਗੜ੍ਹ ਦਾ ਦੇਖੋ, ਸਾਡੀ ਆਪਣੀ ਰਾਜਧਾਨੀ ਸਾਨੂੰ ਅੱਜ ਤੱਕ ਨਹੀਂ ਮਿਲੀ, ਉਹ ਵੀ ਸਾਡੇ ਤੋਂ ਖੁੱਸਦੀ ਜਾ ਰਹੀ ਹੈ, ਉੱਥੇ ਸਾਡੀ ਭਰਤੀ ਘਟ ਗਈ, ਕੇਂਦਰ ਸਰਕਾਰ ਸਾਨੂੰ ਪੁੱਛਦੀ ਨਹੀਂ, ਇਹ ਕਰਦੇ ਕੁਛ ਨਹੀਂ ਗੇ।
ਹੂੰ ਮਤਲਬ ਪੰਜਾਬ ਦੇ ਖੇਤਰੀ ਹਿੱਤਾਂ ਦੀ ਖਾਤਰ ਖੇਤਰੀ ਪਾਰਟੀ ਦਾ ਉੱਠਣਾ ਮਤਲਬ ਜ਼ਰੂਰੀ।
ਬਹੁਤ ਜ਼ਰੂਰੀ ਆ। ਖੇਤਰੀ ਪਾਰਟੀ ਹੀ ਆਪਣੇ ਇਲਾਕੇ ਦੀ, ਆਪਣੇ ਸਟੇਟ ਦੀ ਗੱਲ ਕਰੂਗੀ, ਨੈਸ਼ਨਲ ਪਾਰਟੀਆਂ ਨੂੰ ਖੇਤਰ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਉਹ ਤਾਂ ਇਹਨਾਂ ਨੂੰ ਖਤਮ ਕਰਨ ਤੇ ਤੁਲੇ ਹੋਏ ਆ।
ਮੇਰੇ ਨਾਲ ਨੇ ਸ਼੍ਰੋਮਣੀ ਅਕਾਲੀ ਦਲ ਦੇ ਸੰਯੁਕਤ ਸਕੱਤਰ ਹਰਪ੍ਰੀਤ ਸਿੰਘ ਰਿੰਕੂ ਬੇਦੀ ਜੀ। ਹਰਪ੍ਰੀਤ ਰਿੰਕੂ ਬੇਦੀ, ਸਵਾਗਤ ਹੈ ਸਭ ਤੋਂ ਪਹਿਲਾਂ ਤੁਹਾਡਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਧੰਨਵਾਦ ਸ਼ੋਰੀ ਸਾਹਿਬ।
ਤੇ ਗੱਲ ਆਪਾਂ ਜਿਸ ਤਰ੍ਹਾਂ ਜਿਸ ਤਰ੍ਹਾਂ ਵਿਸ਼ਾ ਆਪਣਾ ਕਿ ਕਰੰਟ ਵਿਸ਼ਾ ਹੈਗਾ ਪੰਜਾਬ ਦਾ ਲਾਅ ਐਂਡ ਆਰਡਰ ਦਾ, ਤੇ ਕੀ ਕਹਿਣਾ ਚਾਹੋਗੇ ਤੇ?
ਅੱਜ ਜੋ ਪੰਜਾਬ ਦੇ ਹਾਲਾਤ ਇਹ ਬਦਲਾਅ ਵਾਲੀ ਸਰਕਾਰ ਨੇ ਕੀਤੇ ਨੇ, ਇਹ ਮੇਰਾ ਖਿਆਲ ਚੁਰਾਸੀ ਨਾਲੋਂ ਵੀ ਬੜਾ ਭੈੜਾ ਦੌਰ ਹੈ, ਕਿਉਂਕਿ ਜਿੰਨੇ ਸੁਪਨੇ ਪੰਜਾਬ ਦੇ ਲੋਕਾਂ ਨੂੰ ਦਿਖਾ ਕੇ ਇਹਨਾਂ ਨੇ ਸਰਕਾਰ ਬਣਾਈ ਸੀ, ਲੋਕਾਂ ਨੇ ਬਹੁਤ ਵੱਡਾ ਮੈਂਡੇਟ ਦੇ ਕੇ ਬਾਨਵੇਂ, ਹੁਣ ਤਾਂ ਪਚਾਨਵੇਂ ਹੀ ਹੋ ਗਏ ਇਹਨਾਂ ਦੇ, ਐਡਾ ਵੱਡਾ ਮੈਂਡੇਟ ਦਿੱਤਾ ਕਿ ਇਹ ਪੰਜਾਬ ਦਾ ਕੁਝ ਕਰਕੇ ਜਾਊਗੇ, ਲੇਕਿਨ ਹਾਲਾਤ ਬਦ ਤੋਂ ਬੱਤਰ ਹੁੰਦੇ ਜਾ ਰਹੇ। ਅੱਜ ਪੰਜਾਬ ਦੇ ਵਿੱਚ ਨਿੱਤ ਗੋਲੀ ਚੱਲ ਰਹੀ ਆ, ਨਿੱਤ ਨੌਜਵਾਨਾਂ ਨੂੰ ਮਾਰਿਆ ਜਾ ਰਿਹਾ, ਨਿੱਤ ਫਿਰੌਤੀਆਂ ਦਾ ਦੌਰ ਸ਼ੁਰੂ ਹੋਇਆ, ਕਦੀ ਕਿਸੇ ਤੋਂ ਪੰਜ ਕਰੋੜ ਮੰਗ ਲਿਆ, ਕਦੀ ਕਿਸੇ ਤੋਂ ਮੰਗ ਲਿਆ। ਤੇ ਜੇ ਆਪਾਂ ਨੌਜਵਾਨੀ ਦੀ ਗੱਲ ਕਰੀਏ, ਨੌਜਵਾਨਾਂ ਦੇ ਵਿੱਚ ਬੇਰੁਜ਼ਗਾਰੀ ਦਾ ਐਡਾ ਵੱਡਾ ਆਲਮ ਹੈ। ਇਹ ਕਹਿੰਦੇ ਸੀ ਅਸੀਂ ਲੱਖਾਂ ਨੌਕਰੀਆਂ ਦੇ ਦੇਣੀਆਂ, ਤਿੰਨ ਸਾਲ ਬੀਤ ਚੱਲੇ ਆ, ਮੇਰੇ ਖਿਆਲ ਪਿਛਲੀ ਕਾਂਗਰਸ ਸਰਕਾਰ ਦੀਆਂ ਕੁਝ ਨੌਕਰੀਆਂ ਪਾ ਕੇ ਚਾਲੀ ਹਜ਼ਾਰ ਰੁਪਏ, ਚਾਲੀ ਹਜ਼ਾਰ ਨੌਕਰੀਆਂ ਗਿਣਾਈ ਜਾਂਦੇ ਆ।
ਠੀਕ ਹੈ ਜੀ।
ਸੋ ਇਹਨਾਂ ਨੇ ਹਰ ਵਰਗ ਨੂੰ, ਪੰਜਾਬ ਦੇ ਵਿੱਚ ਨਸ਼ੇ ਦੀ ਗੱਲ ਕੀਤੀ ਸੀ, ਅੱਜ ਆਪਾਂ ਹਾਲਾਤ ਦੇਖਦੇ ਹਾਂ ਗਲੀ ਗਲੀ ਨਸ਼ਾ ਵਿਕ ਰਿਹਾ, ਹਾਲਾਤ ਇੰਨੇ ਭੈੜੇ ਹੋ ਗਏ ਆ। ਜੇ ਆਪਾਂ ਗੱਲ ਕਰੀਏ ਬੀਬੀਆਂ ਦੀ, ਬੀਬੀਆਂ ਨੂੰ ਦੇਖੋ ਇਹਨਾਂ ਨੇ ਕਿੰਨਾ ਵੱਡਾ ਲਾਰਾ ਲਾਇਆ ਆ। ਪਿੱਛੇ ਜੇ ਵੀ ਇਲੈਕਸ਼ਨ ਦੇ ਵਿੱਚ ਭਗਵੰਤ ਮਾਨ ਉਹਨਾਂ ਦੀ ਵਾਈਫ ਕਹਿ ਰਹੀ ਸੀ ਆ ਬਸ ਜੀ ਹੁਣ ਹਜ਼ਾਰ ਨਹੀਂ ਅਸੀਂ ਗਿਆਰਾਂ ਸੌ ਰੁਪਇਆ ਦੇ ਦੇਣਾ, ਉਹ ਬਸ ਲਾਰੇ ਤੇ ਲਾਰਾ ਲਾਈ ਜਾਂਦੇ ਆ।
ਹੂੰ
ਲੋਕਾਂ ਨੂੰ ਇਹਨਾਂ ਨੇ ਇੰਨਾ ਕੁ ਗੁੰਮਰਾਹ ਕਰ ਦਿੱਤਾ, ਲੋਕ ਪਿੱਛੇ ਲੱਗ ਗਏ। ਔਰ ਅੱਜ ਹਾਲਾਤ ਇਹ ਹੋ ਗਏ ਆ ਕਿ ਨਿੱਤ ਦਿਹਾੜੇ ਕਤਲ ਹੋ ਰਹੇ ਆ, ਨਿੱਤ ਦਿਹਾੜੇ ਜਿਹੜੀਆਂ ਆ ਲੁੱਟਾਂ ਖੋਹਾਂ ਹੋ ਰਹੀਆਂ।
ਜੋ ਵਰਤਮਾਨ ਸਿਆਸੀ ਹਾਲਾਤ ਆ ਪੰਜਾਬ ਦੇ, ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਇਸ ਵੇਲੇ ਤੁਸੀਂ ਕੀ ਭੂਮਿਕਾ ਦੇਖ ਰਹੇ ਹੋ?
ਦੇਖੋ, ਪੰਜਾਬ ਦੇ ਜੋ ਲੋਕ ਨੇ ਉਹ ਠੀਕ ਹੈ ਇਹਨਾਂ ਦੇ ਪਿੱਛੇ ਲੱਗ ਗਏ ਸੀ, ਕਿਉਂਕਿ ਇਹਨਾਂ ਨੇ ਬੜੇ ਵੱਡੇ ਵਾਅਦੇ ਕਰਕੇ ਲੋਕਾਂ ਨੂੰ ਗੁੰਮਰਾਹ ਕੀਤਾ, ਲੇਕਿਨ ਅੱਜ ਪੰਜਾਬੀ ਨੇ ਉਹ ਸ਼੍ਰੋਮਣੀ ਅਕਾਲੀ ਦਲ ਵੱਲ ਮੂੰਹ ਕਰ ਰਹੇ ਨੇ, ਕਿਉਂਕਿ ਜੋ ਕੰਮ ਪੰਦਰਾਂ ਸਾਲ ਦੇ ਰਾਜ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਕੀਤੇ, ਉਹ ਨਾ ਅੱਜ ਤੱਕ ਕਿਸੇ ਗਵਰਨਮੈਂਟ ਨੇ ਕੀਤੇ ਆ, ਨਾ ਕਿਸੇ ਨੇ ਕਰਨੇ, ਨਾ ਇਹਨਾਂ ਤੋਂ ਹੋਣੇ ਆ।
ਪਰ ਬਾਵਜੂਦ ਇਹਦੇ ਪਿਛਲੇ ਪੰਜ ਸਾਲ ਕਾਂਗਰਸ ਲੈ ਗਈ, ਐਤਕੀ ਪੰਜ ਸਾਲ ਆਮ ਆਦਮੀ ਪਾਰਟੀ ਲੈ ਗਏ। ਜੇ ਕੰਮ ਦੀ ਗੱਲ ਹੁੰਦੀ ਤਾਂ ਸ਼ਾਇਦ ਆਪਾਂ ਨੂੰ ਸੱਤਾ ਤੋਂ ਬਾਹਰ ਨਾ ਲੋਕ ਕਰਦੇ।
ਦੇਖੋ, ਸੱਤਾ ਤੋਂ ਬਾਹਰ ਹੋਣ ਵਾਲੀ ਜਿਹੜੀ ਗੱਲ ਹੈ, ਆਪਣੀ ਇਹ ਜਿਹੜੀ ਪੰਜਾਬ ਸਟੇਟ ਬੜੀ ਸੈਂਸਿਟਿਵ ਸਟੇਟ ਹੈ। ਇੱਕ ਤਾਂ ਬਾਰਡਰ ਹੈ, ਦੂਜਾ ਜਿਹੜਾ ਧਾਰਮਿਕ ਪੱਖੋਂ ਜੇ ਆਪਾਂ ਦੇਖੀਏ, ਇਹ ਸਿੱਖਾਂ ਦਾ ਬਹੁਤ ਵੱਡਾ ਖੇਤਰ ਹੈ ਪੰਜਾਬ।
ਠੀਕ ਹੈ ਜੀ।
ਤੇ ਜਦੋਂ ਗੁਰੂ ਦੀ ਬੇਅਦਬੀ ਦੀ ਗੱਲ ਹੋਈ, ਲੋਕਾਂ ਦੀਆਂ ਭਾਵਨਾਵਾਂ ਬਹੁਤ ਵੱਡੇ ਪੱਧਰ ਤੇ ਜਿਹੜੀਆਂ ਗੁਰੂ ਸਾਹਿਬ ਨਾਲ ਜੁੜੀਆਂ ਹੋਈਆਂ, ਉਹ ਪ੍ਰੋਪੋਗੰਡਾ ਐਡਾ ਵੱਡਾ ਕੀਤਾ ਗਿਆ, ਉਹ ਸਾਰਾ ਭਾਂਡਾ ਸ਼੍ਰੋਮਣੀ ਅਕਾਲੀ ਦਲ ਦੇ ਸਿਰ ਤੇ ਭੰਨਿਆ ਗਿਆ।
ਹੂੰ ਹੂੰ
ਜਦ ਕਿ ਹੁਣ ਮੈਂ ਜਸਟਿਸ ਜੋਰਾ ਸਿੰਘ ਮਾਨ ਹੋਣਾ ਦੀ ਇੰਟਰਵਿਊ ਇੱਕ ਦੇਖ ਰਿਹਾ ਸੀ, ਉਹਨਾਂ ਨੇ ਭਗਵੰਤ ਮਾਨ ਨੂੰ ਵੀ ਚੈਲੰਜ ਕੀਤਾ ਹੋਇਆ ਕਿ ਤੁਹਾਡੇ ਆਮ ਆਦਮੀ ਪਾਰਟੀ ਦੇ ਲੋਕਾਂ ਦਾ ਕੀਤਾ ਕਰਾਇਆ ਕੰਮ ਹੈ ਸਾਰਾ ਜਿਹੜਾ ਬੇਅਦਬੀ ਵਾਲਾ। ਲੇਕਿਨ ਸੋਸ਼ਲ ਮੀਡੀਆ ਦੇ ਉੱਤੇ ਇਹੋ ਜਿਹਾ ਪ੍ਰੋਪੋਗੰਡਾ ਕੀਤਾ ਗਿਆ, ਕੁਝ ਇਹੋ ਜਿਹੀਆਂ ਧਿਰਾਂ ਰਲ ਗਈਆਂ ਜਿਨ੍ਹਾਂ ਨੇ ਸਿਰਫ ਔਰ ਸਿਰਫ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਨ ਦਾ ਲੱਕ ਬੰਨਿਆ। ਉਹਦੇ ਕਾਰਨ ਸਾਨੂੰ ਜਿਹੜਾ ਆ ਉਹ ਹਾਰ ਦਾ ਸਾਹਮਣਾ ਕਰਨਾ ਪਿਆ। ਜੇ ਆਪਾਂ ਪੰਜਾਬ ਵਿੱਚ ਕੰਮਾਂ ਦੀ ਗੱਲ ਕਰੀਏ, ਲੋਕ ਉਦੋਂ ਵੀ ਕਹਿੰਦੇ ਸੀ ਕਿ ਸ਼੍ਰੋਮਣੀ ਅਕਾਲੀ ਦਲ ਜਿੰਨਾ ਕੰਮ ਕਿਸੇ ਨੇ ਨਹੀਂ ਕੀਤਾ, ਔਰ ਅੱਜ ਵੀ ਇਹ ਗੱਲ ਕਹਿ ਰਹੇ ਆ। ਔਰ ਆਉਣ ਵਾਲੇ ਟਾਈਮ ਦੇ ਵਿੱਚ ਲੋਕ ਸਾਰੇ ਹੁਣ ਸਮਝ ਰਹੇ ਇੱਕ ਇੱਕ ਕਰਕੇ ਕਿ ਜੋ ਵੀ ਇਹਨਾਂ ਨੇ ਮੱਕੜ ਜਾਲ ਬਣਾਇਆ ਸੀ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਝੂਠਾ, ਉਹ ਹੁਣ ਹੌਲੀ ਹੌਲੀ ਕਰਕੇ ਖਤਮ ਹੁੰਦਾ ਜਾ ਰਿਹਾ।
ਠੀਕ ਹੈ ਜੀ।
ਆਉਣ ਵਾਲੇ ਟਾਈਮ ਵਿੱਚ ਤੁਸੀਂ ਦੇਖੋਗੇ ਕਿ ਵੱਡੀ ਗਿਣਤੀ ਦੇ ਵਿੱਚ ਜਿੱਥੇ ਲੀਡਰ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋਣਗੇ, ਉੱਥੇ ਵੱਡੀ ਗਿਣਤੀ ਦੇ ਵਿੱਚ ਜਿਹੜਾ ਆ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਦੁਬਾਰਾ ਲੈ ਕੇ ਆਉਣਗੇ।
ਸ਼੍ਰੋਮਣੀ ਅਕਾਲੀ ਦਲ ਦੀ ਜਿਸ ਤਰ੍ਹਾਂ ਡੈਲੀਗੇਟਾਂ ਦੀ ਭਰਤੀ, ਡੈਲੀਗੇਟ ਬਣਾਉਣ ਦਾ ਪ੍ਰੋਸੈਸ ਜਾਂ ਨਵੀਂ ਭਰਤੀ ਸ਼ੁਰੂ ਹੋ ਗਈ, ਕੀ ਉਮੀਦ ਕਰਦੇ ਹੋ ਉਸ ਤੋਂ ਬਾਅਦ ਪਾਰਟੀ ਦਾ ਮਤਲਬ ਗ੍ਰਾਫ ਲੋਕਾਂ 'ਚ ਕਿਸ ਤਰ੍ਹਾਂ ਰਹੇਗਾ?
ਦੇਖੋ, ਜਦੋਂ ਪਾਰਟੀ ਦੀ ਹੁਣ ਭਰਤੀ ਸ਼ੁਰੂ ਹੋਣੀ ਹੈ, ਲੋਕਾਂ ਵਿੱਚ ਬੜਾ ਉਤਸ਼ਾਹ ਹੈ। ਜਦੋਂ ਆਪਾਂ ਪਿੰਡਾਂ ਵਿੱਚ ਹੁਣ ਵੀ ਗੱਲ ਕਰਦੇ ਆ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਕੋਈ ਨਹੀਂ ਮਾੜਾ ਕਹਿੰਦਾ। ਸ਼੍ਰੋਮਣੀ ਅਕਾਲੀ ਦਲ ਦੀ ਹਰ ਬੰਦਾ ਸਿਫਤ ਕਰਦਾ ਹਰ ਵਰਗ ਦੇ ਲਈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਕੰਮ ਕੀਤਾ ਸੀ, ਚਾਹੇ ਉਹ ਸਾਡੇ ਵਪਾਰੀ ਭਰਾ ਸੀ, ਚਾਹੇ ਹਿੰਦੂ ਭਰਾ ਸੀ, ਚਾਹੇ ਆਪਣੇ ਨੌਜਵਾਨ ਸੀਗੇ, ਚਾਹੇ ਬੀਬੀਆਂ ਸੀ ਜਾਂ ਕਿਸਾਨ ਸੀਗੇ ਜਾਂ ਮਜ਼ਦੂਰ ਸੀ, ਭਾਵੇਂ ਸਾਡੀਆਂ ਬੇਟੀਆਂ ਸੀ, ਉਹਨਾਂ ਨੂੰ ਜਿੱਥੇ ਸਾਈਕਲ ਵੀ ਦਿੱਤੇ ਆ, ਸ਼ਗਨ ਸਕੀਮਾਂ ਵੀ ਦਿੱਤੀਆਂ, ਵਜ਼ੀਫੇ ਵੀ ਦਿੱਤੇ, ਹੋਰ ਬਹੁਤ ਤਰ੍ਹਾਂ ਦੀਆਂ ਸਕੀਮਾਂ ਸ਼੍ਰੋਮਣੀ ਅਕਾਲੀ ਦਲ ਲੈ ਕੇ ਆਇਆ ਸੀ। ਸੋ ਹਰ ਵਰਗ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਲਿਆਉਣਾ ਚਾਹੁੰਦਾ ਹੈ ਔਰ ਸ਼੍ਰੋਮਣੀ ਅਕਾਲੀ ਦਲ ਦੇ ਅੱਜ ਹੱਕ ਦੇ ਵਿੱਚ ਹੈ, ਕਿਉਂਕਿ ਜੇ ਪੰਜਾਬ ਦੀ ਭਾਈਚਾਰਕ ਸਾਂਝ ਨੂੰ ਕੋਈ ਕਾਇਮ ਕਰ ਸਕਦਾ ਹੈ, ਹਿੰਦੂ ਸਿੱਖ ਏਕਤਾ ਨੂੰ ਕੋਈ ਕੰਮ ਕਾਇਮ ਕਰ ਸਕਦਾ, ਤੇ ਸ਼੍ਰੋਮਣੀ ਅਕਾਲੀ ਦਲ ਹੈ। ਇਹ ਤੋਂ ਇਲਾਵਾ ਸਾਰੀਆਂ ਚਾਹੇ ਦਿੱਲੀ ਤੋਂ ਆਈਆਂ ਨੈਸ਼ਨਲ ਪਾਰਟੀਆਂ, ਉਹ ਸਿਰਫ ਔਰ ਸਿਰਫ ਵੋਟ ਦੀ ਰਾਜਨੀਤੀ ਕਰਦੀਆਂ।
ਰਾਜਨੀਤਿਕ ਤੌਰ ਤੇ ਜੇ ਭਾਈਚਾਰਕ ਸਾਂਝ ਦੀ ਗੱਲ ਕਰਦੇ ਹੋ ਤਾਂ ਕੀ ਕਿਸੇ ਤਰ੍ਹਾਂ ਦੇ ਗੱਠਜੋੜ ਦੀ ਦੁਬਾਰਾ ਸੰਭਾਵਨਾ ਹੈ ਪੁਰਾਣੇ ਇਸ ਭਾਈਵਾਲ ਨੂੰ?
ਦੇਖੋ, ਇਹ ਵਿਸ਼ਾ ਤਾਂ ਵੈਸੇ ਮੇਰੇ ਤੋਂ ਬਹੁਤ ਵੱਡਾ ਆ, ਇਹ ਪ੍ਰਧਾਨ ਸਾਹਿਬ ਨੇ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਦਾ ਮਸਲਾ ਹੈ, ਇਹਦੇ ਬਾਰੇ ਮੈਂ ਕੁਝ ਕਹਿਣਾ ਤਾਂ ਨਹੀਂ ਚਾਹਾਂਗਾ, ਪਰ ਜੋ ਅੱਜ ਦੇ ਹਾਲਾਤ ਨੇ ਉਹਦੇ ਹਿਸਾਬ ਨਾਲ ਨਹੀਂ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਕਿਸੇ ਨਾਲ ਗੱਠਜੋੜ ਕਰੇ, ਕਿਉਂਕਿ ਅੱਜ ਸਾਨੂੰ ਆਪਣਾ ਸੰਗਠਨ ਮਜ਼ਬੂਤ ਕਰਨ ਦੀ ਲੋੜ ਹੈ, ਪਿੰਡ ਪੱਧਰ ਤੇ, ਆਪਣੇ ਬੂਥ ਪੱਧਰ ਤੇ ਔਰ ਸਰਕਲ ਵਾਈਜ਼ ਔਰ ਜ਼ਿਲ੍ਹਾ ਪੱਧਰ ਤੇ ਆਪਾਂ ਨੂੰ ਆਪਣਾ ਦੁਬਾਰਾ ਸੰਗਠਨ ਪੂਰਾ ਵੱਡਾ ਖੜਾ ਕਰਨ ਦੀ ਲੋੜ ਆ। ਉਹਦੇ ਤੋਂ ਬਾਅਦ ਹੀ ਆਪਾਂ ਜਿਹੜਾ ਕੋਈ ਫੈਸਲਾ ਲੈ ਸਕਦੇ ਹਾਂ।
ਪੰਜਾਬ ਦੀ ਜੇ ਗੱਲ ਕੀਤੀ ਜਾਵੇ ਰਾਜਨੀਤਿਕ ਦ੍ਰਿਸ਼ਟੀ ਤੋਂ, ਮਤਲਬ ਖੇਤਰੀ ਪਾਰਟੀ ਦਾ ਪੰਜਾਬ ਲਈ ਕਿੰਨਾ ਕੁ ਮਹੱਤਵਪੂਰਨ ਰੋਲ ਆ?
ਦੇਖੋ, ਖੇਤਰੀ ਪਾਰਟੀ ਉਹ ਤਾਂ ਜਿਹੜੀ ਆਪਣੇ ਖੇਤਰ ਦੀ ਗੱਲ ਕਰੂਗੀ। ਜੇ ਅੱਜ ਆਪਾਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਇਹਨਾਂ ਨੇ ਬਹੁਤ ਵੱਡੀਆਂ ਗੱਲਾਂ ਕੀਤੀਆਂ ਸੀ, ਲੇਕਿਨ ਇਹਨਾਂ ਦੀ ਸਰਕਾਰ ਵੇਲੇ ਬੀਬੀਐਮਬੀ ਚੋਂ ਵੀ ਸਾਡਾ ਨੁਕਸਾਨ ਹੋਇਆ, ਪੰਜਾਬ ਦੇ ਪਾਣੀਆਂ ਦੇ ਵਿੱਚ ਵੀ ਨੁਕਸਾਨ ਹੋ ਰਿਹਾ। ਚੰਡੀਗੜ੍ਹ ਦਾ ਦੇਖੋ, ਸਾਡੀ ਆਪਣੀ ਰਾਜਧਾਨੀ ਸਾਨੂੰ ਅੱਜ ਤੱਕ ਨਹੀਂ ਮਿਲੀ, ਉਹ ਵੀ ਸਾਡੇ ਤੋਂ ਖੁੱਸਦੀ ਜਾ ਰਹੀ ਹੈ। ਉੱਥੇ ਸਾਡੀ ਭਰਤੀ ਘਟ ਗਈ, ਕੇਂਦਰ ਸਰਕਾਰ ਸਾਨੂੰ ਪੁੱਛਦੀ ਨਹੀਂ, ਇਹ ਕਰਦੇ ਕੁਛ ਨਹੀਂ ਗੇ।
ਹੂੰ ਮਤਲਬ ਪੰਜਾਬ ਦੇ ਖੇਤਰੀ ਹਿੱਤਾਂ ਦੀ ਖਾਤਰ ਖੇਤਰੀ ਪਾਰਟੀ ਦਾ ਉੱਠਣਾ ਮਤਲਬ ਜ਼ਰੂਰੀ।
ਬਹੁਤ ਜ਼ਰੂਰੀ ਆ। ਖੇਤਰੀ ਪਾਰਟੀ ਹੀ ਆਪਣੇ ਇਲਾਕੇ ਦੀ, ਆਪਣੇ ਸਟੇਟ ਦੀ ਗੱਲ ਕਰੂਗੀ। ਨੈਸ਼ਨਲ ਪਾਰਟੀਆਂ ਨੂੰ ਖੇਤਰ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਉਹ ਤਾਂ ਇਹਨਾਂ ਨੂੰ ਖਤਮ ਕਰਨ ਤੇ ਤੁਲੇ ਹੋਏ ਆ।
ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ ਜੀ।